ਸਾਨੂੰ ਹੰਨੇ ਹੰਨੇ ਮੀਰ ਚਾਹੀਦਾ।
ਹੂੰ
ਗੁਰੂ ਸਾਹਿਬ ਦਾ ਫਰਮਾਨ ਸੀਗਾ ਵੀ ਮੈਂ ਖਾਲਸਾ ਉਹ ਸਾਜਾਂਗਾ ਜਿਸ ਦੇ ਵਿੱਚ ਹੰਨੇ ਹੰਨੇ ਮੀਰ ਹੋਏਗਾ, ਹਰ ਘੋੜੇ ਦੀ ਕਾਠੀ ਦੇ ਉੱਤੇ ਬਾਦਸ਼ਾਹ ਹੋਏਗਾ।
ਹੂੰ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਜ਼ਾ ਸੁਣਾ ਦਿੱਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤਾਂ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਜੋ ਕਿ ਖਾੜਕੂ ਸਿੰਘ ਰਹੇ ਨੇ, ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਰੈਣ ਸਿੰਘ ਦੇ ਮੁਤਲਕ ਆਪਾਂ ਸਾਜ਼ਿਸ਼ ਨਹੀਂ ਕਹਿ ਸਕਦੇ ਕਿ ਜਦੋਂ ਦਾ ਇਹ ਅਕਾਲੀ ਦਲ ਦਾ ਰਫੜ ਇੱਥੇ ਅਕਾਲ ਤਖਤ ਤੇ ਪਹੁੰਚਿਆ, ਉਦੋਂ ਦੀ ਕੋਈ ਬੇਅਦਬੀ ਦੀ ਘਟਨਾ ਨਹੀਂ ਸੁਣੀ ਕਦੇ।
ਹੂੰ ਹੂੰ ਹੂੰ
ਤਾਂ ਇਸ ਦਾ ਕੀ ਕਾਰਨ ਹੈ?
ਹੂੰ
ਸਾਰੇ ਪੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ।
ਜੇ ਉਸ ਨੂੰ ਵੀ ਪੰਜ ਸਿੰਘ ਸਾਹਿਬਾਨ ਉਸ ਦਿਨ ਉੱਤੇ ਅਕਾਲ ਤਖਤ ਦੇ ਉੱਤੇ ਸਾੜ ਦਿੰਦੇ ਤਾਂ ਬਹੁਤ ਅੱਛਾ ਰਹਿਣਾ ਸੀਗਾ।
ਕੀ ਲੱਗਦਾ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ ਆਉਣ ਵਾਲੇ ਸਮੇਂ 'ਚ, ਜੇ ਦੂਰ ਅੰਦੇਸ਼ੀ ਦ੍ਰਿਸ਼ਟੀਕੋਣ ਦੇ ਨਾਲ ਤੁਸੀਂ ਦੇਖਦੇ ਹੋ?
ਜਿਸ ਤਰ੍ਹਾਂ ਪੰਥ ਨੂੰ ਮਨਜ਼ੂਰ ਅਕਾਲੀ ਦਲ ਹੈ, ਉਹ ਅਕਾਲੀ ਦਲ ਬਣਾਈਏ, ਸ਼੍ਰੋਮਣੀ ਅਕਾਲੀ ਦਲ ਹੋਵੇ ਜਿਹਦੇ ਵਿੱਚ ਕਿਸੇ ਪਰਿਵਾਰ ਦਾ ਕੋਈ ਗਲਬਾ ਨਾ ਹੋਵੇ।
ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਦੋ ਜੋ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸੱਤਾ ਦੇ ਵਿੱਚ ਰਹੀ ਹੈ, ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਨਾਲ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਤਾਂ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਬਕਾ ਆਈ ਏ ਐਸ ਅਧਿਕਾਰੀ ਗੁਰਤੇਜ ਸਿੰਘ ਜੀ ਤੇ ਸਿੱਖ ਹਿਸਟੋਰੀਅਨ ਨੇ, ਸਿੱਖ ਮਸਲਿਆਂ ਨੂੰ ਬਹੁਤ ਨੇੜਿਓਂ ਜਾਣਦੇ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਬਹੁਤ ਬਹੁਤ।
Thank you so much.
Sir, ਸਭ ਤੋਂ ਪਹਿਲਾਂ ਤਾਂ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਜ਼ਾ ਸੁਣਾ ਦਿੱਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਤਾਂ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਜੋ ਕਿ ਖਾੜਕੂ ਸਿੰਘ ਰਹੇ ਨੇ, ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਨਰੈਣ ਸਿੰਘ ਹੋਰੀ ਆਪਣਾ ਬਿਆਨ ਦੇਣਗੇ ਤਾਂ ਆਪਾਂ ਨੂੰ ਪਤਾ ਲੱਗੇਗਾ ਕੀ ਕਹਿ ਸਕਦੇ ਹਾਂ, ਕੀ ਉਹਨਾਂ ਦੇ ਮਨ ਦੇ ਵਿੱਚ ਸੀ।
ਹੂੰ ਹੂੰ
ਲੇਕਿਨ ਜਾਪਦਾ ਇਹ ਹੈ ਕਿ ਜੋ ਜਿਸ ਤਰ੍ਹਾਂ ਦੇ ਉਹਨਾਂ ਨੇ ਖੁਲਾਸੇ ਉੱਥੇ ਹੋਏ ਨੇ ਤੇ ਉਹਨਾਂ ਨੇ ਐਕਸੈਪਟ ਕਰ ਲਏ ਨੇ, ਉਹਨਾਂ ਨੇ ਮੰਨ ਲਿਆ ਕਿ ਆਹ ਅਸੀਂ ਸਾਰਾ ਕੁਝ ਕੀਤਾ, ਤਾਂ ਉਹ ਬਹੁਤ ਵੱਡੇ ਗੁਨਾਹ ਹਨਗੇ ਉਹਨਾਂ ਦੇ ਵਾਸਤੇ।
ਹੂੰ ਹੂੰ
ਹੋ ਸਕਦਾ ਨਰੈਣ ਸਿੰਘ ਨੂੰ, ਇਹ ਕਵੀ ਵੀ ਹੈਗਾ, ਲੇਖਕ ਵੀ ਹੈ, ਤੇ ਇਸ ਦੀਆਂ ਭਾਵਨਾਵਾਂ ਭੜਕੀਆਂ ਹੋਣ ਜਾਂ ਪਤਾ ਨਹੀਂ ਕੀ ਹੋਇਆ ਉਸਦੇ ਮਨ ਦੇ ਵਿੱਚ, ਕੋਈ ਇਸ ਤਰ੍ਹਾਂ ਦਾ ਆਇਆ ਹੋਏਗਾ ਕਿ ਜੀ ਇਹਨਾਂ ਨੇ ਸਾਡੇ ਨਾਲ ਕੀ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਵਾਇਆ, ਸਾਧ ਸੰਤ ਮਰਵਾਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਤਾਂ ਹੋ ਸਕਦਾ ਉਹ ਉਸਦੇ ਮਨ ਦੇ ਵਿੱਚ ਹੋਵੇ।
ਜੀ, ਹੂੰ
ਲੇਕਿਨ ਆਪਾਂ ਤਾਂ ਗੈਸ ਹੀ ਕਰ ਸਕਦੇ ਹਾਂ ਨਾ, ਉਹਦੇ ਜਦੋਂ ਕੋਈ ਉਹ ਬਿਆਨ ਦੇਵੇਗਾ ਤਾਂ ਫਿਰ ਉਸ ਤੋਂ ਬਾਅਦ ਪਤਾ ਲੱਗੇਗਾ।
ਹੂੰ ਤੁਸੀਂ ਬਹੁਤ ਅਫਸਰ ਵੀ ਰਹੇ ਹੋ, ਪੁਲਿਸ ਦੇ ਵਿੱਚ ਰਹੇ ਹੋ, ਕੀ ਲੱਗਦਾ ਕਿ ਸਾਜ਼ਿਸ਼ ਤਾਂ ਨਹੀਂ ਕਿਸੇ ਤਰ੍ਹਾਂ ਦੀ ਹੋ ਸਕਦੀ ਪਿੱਛੇ?
ਨਹੀਂ, ਮੇਰਾ ਖਿਆਲ ਹੈ ਸਾਜ਼ਿਸ਼ ਨਰੈਣ ਸਿੰਘ ਦੇ ਮੁਤਲਕ ਆਪਾਂ ਸਾਜ਼ਿਸ਼ ਨਹੀਂ ਕਹਿ ਸਕਦੇ, ਕਿਉਂਕਿ ਉਹ ਬੰਦਾ ਕਾਫੀ ਦੇਰ ਤੋਂ ਪਬਲਿਕ ਲਾਈਫ ਦੇ ਵਿੱਚ ਹੈ ਔਰ ਸਾਰਿਆਂ ਦੇ ਸਾਹਮਣੇ ਹੈ।
ਹੂੰ ਹੂੰ ਹੂੰ
ਉਹ ਸਿਆਸੀ ਤੌਰ ਦੇ ਉੱਤੇ ਚੇਤਨ ਇਨਸਾਨ ਹੈ ਔਰ ਸਿੱਖੀ ਦੇ ਤੌਰ ਦੇ ਉੱਤੇ ਵੀ ਉਸ ਨੂੰ ਬਹੁਤ ਗਿਆਨ ਹੈਗਾ, ਲਿਖਦਾ ਪੜ੍ਹਦਾ ਹੈ, ਕਿਤਾਬਾਂ ਲਿਖੀਆਂ ਹੋਈਆਂ।
ਹੂੰ
ਤਾਂ ਉਹ ਕਿਸੇ ਦੀ ਭੁਲੇਖੇ ਦੇ ਵਿੱਚ ਆ ਕੇ ਕਿਸੇ ਦੇ ਵਰਗਲਾਵੇ ਨਾਲ ਨਹੀਂ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਹੂੰ
ਇਹ ਤਾਂ ਉਸਦੇ ਮਨ ਦੀ ਮੌਜ ਆਈ ਹੈ, ਕੋਈ ਮਨ ਦੇ ਵਿੱਚ ਹੀ ਉਸਦੇ ਇਸ ਤਰ੍ਹਾਂ ਦਾ ਵਿਚਾਰ ਪੈਦਾ ਹੋਇਆ ਜਿਸ ਕਰਕੇ ਉਹਨੇ ਕੀਤਾ।
ਹੂੰ ਹੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਲਿਆ ਗਿਆ ਪਿਛਲੇ ਦਿਨਾਂ ਦੇ ਵਿੱਚ, ਉਸ ਫੈਸਲੇ ਨੂੰ ਤੁਸੀਂ ਕਿਵੇਂ ਮਾਪਿਆ ਤੋਲਿਆ, ਕਿਸ ਤਰ੍ਹਾਂ ਆਇਆ, ਕਿਸ ਕਿਸ ਲੈ ਪੱਧਰ ਦਾ ਜਿਹੜਾ ਫੈਸਲਾ ਹੈਗਾ?
ਦੇਖੋ, ਜਦੋਂ ਵੀ ਕੋਈ ਫੈਸਲਾ ਹੁੰਦਾ ਨਾ ਜੀ, ਆਪਾਂ ਸਾਰੇ ਸੋਚਦੇ ਹਾਂ ਵੀ ਇਹਦੇ 'ਚ ਹੋਰ ਕੁਛ ਹੋ ਜਾਂਦਾ ਤਾਂ ਚੰਗਾ ਸੀਗਾ।
ਹੂੰ
ਜਿਵੇਂ ਕਿ ਹੁਣ ਮੈਂ ਕਹਿੰਦਾ ਵੀ ਜੇ ਕਿਤਾਬ ਉਹ ਜਿਹੜੀ ਇਹਨਾਂ ਨੇ ਛਾਪੀ ਸੀ ਸ਼੍ਰੋਮਣੀ ਕਮੇਟੀ ਨੇ, ਸਿੱਖ ਇਤਿਹਾਸ, ਉਸ ਦੇ ਵਿੱਚ ਸਾਰਾ ਕੁਛ ਗੁਰੂ ਸਾਹਿਬਾਨ ਦੇ ਬਰਖਲਾਫ ਔਰ ਸਾਰੀਆਂ ਇਹ ਇਹਨਾਂ ਜਿਹੜਾ ਕੁਛ ਇਹਨਾਂ ਨੇ ਕੀਤਾ ਨਾ ਉਸ ਦਾ ਨਿਚੋੜ ਸੀ।
ਹੂੰ ਹੂੰ
ਸਾਰੇ ਪੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਜੀ।
ਜੇ ਉਸ ਨੂੰ ਵੀ ਪੰਜ ਸਿੰਘ ਸਾਹਿਬਾਨ ਉਸ ਦਿਨ ਉੱਤੇ ਅਕਾਲ ਤਖਤ ਦੇ ਉੱਤੇ ਸਾੜ ਦਿੰਦੇ ਤਾਂ ਬਹੁਤ ਅੱਛਾ ਰਹਿਣਾ ਸੀਗਾ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਕੋਈ ਮਨ 'ਚ ਆਉਂਦੀਆਂ।
ਹੂੰ
ਫਿਰ ਜੇ ਸੋਚਦੇ ਹਾਂ ਕਿ ਜੇ ਫਰਜ਼ ਕਰੋ ਇਹ ਕਹਿ ਦਿੰਦੇ ਕਿ ਸਾਰੇ ਦੇ ਸਾਰਾ ਪੰਥ ਹੁਣ ਇਹਨਾਂ ਨੇ ਥੋੜ੍ਹੀ ਜਿਹੀ ਓਹਲਾ ਜਿਹਾ ਰਹਿ ਗਿਆ ਵੀ ਪੰਥ ਪੰਥਕ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕੀਤਾ ਕਿ ਬਾਦਲ ਅਕਾਲੀ ਦਲ ਰਿਵਾਈਵ ਰਿਵਾਈਵ ਕੀਤਾ, ਪੰਜਾਬੀ ਪਾਰਟੀ ਰਿਵਾਈਵ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕੀਤਾ।
ਹੂੰ ਹੂੰ ਹੂੰ
ਜੇ ਇਸ ਦੇ ਵਿੱਚ ਥੋੜ੍ਹੀ ਜਿਹੀ ਕਲੈਰਿਟੀ ਹੋ ਜਾਂਦੀ ਤਾਂ ਚੰਗਾ ਸੀਗਾ।
ਹੂੰ
ਬਾਕੀ ਸਾਰੇ ਲੋਕ ਜਿੰਨੇ ਹੈਗੇ ਇਹਨਾਂ ਨੂੰ ਵੀ ਸੱਦਾ ਦੇਣਾ ਚਾਹੀਦਾ ਸੀਗਾ ਕਿ ਭਾਈ ਪੰਥ ਦੁਬਾਰੇ ਆਪਣੀਆਂ ਲੀਹਾਂ ਦੇ ਉੱਤੇ ਆ ਰਿਹਾ ਮੁੜ ਕੇ, ਅਤੇ ਤੁਸੀਂ ਸਾਰੇ ਦੇ ਸਾਰੇ ਜੁਆਇਨ ਕਰੋ।
ਹੂੰ ਹੂੰ ਭਾਵ ਇਕਜੁੱਟ ਕਰ ਲੈਣਾ ਚਾਹੀਦਾ ਸੀ ਹੋਰ ਵੀ ਜਿਹੜੀ ਧਿਰਾਂ ਹੈਗੀਆਂ ਪੰਥਕ।
ਹਾਂ ਹਾਂ, ਜਿਹੜੀਆਂ ਧਿਰਾਂ ਹਨਗੀਆਂ ਉਹਨਾਂ ਨੂੰ ਨਾਲ ਲੈ ਲੈਣਾ ਚਾਹੀਦਾ ਸੀਗਾ।
ਹੂੰ
ਜਿਵੇਂ ਹੁਣ ਇਹ ਦੋ ਨੌਜਵਾਨ ਹਨਗੇ, ਐਮ ਪੀ ਆਪਣੇ ਬਣੇ ਨੇ, ਇਹਨਾਂ ਨੂੰ ਇਹਨਾਂ ਦੇ ਬਾਰੇ, ਅੰਮ੍ਰਿਤਪਾਲ ਦੇ ਬਾਰੇ ਮੇਰੇ ਕੋਈ ਬਹੁਤੇ ਚੰਗੇ ਵਿਚਾਰ ਨਹੀਂ ਰਹੇ, ਲੇਕਿਨ ਪੰਥਕ ਵੋਟ ਉਹਨਾਂ ਨੂੰ ਮਿਲੀ ਹੈ ਅਤੇ ਪੰਥਕ ਵੋਟ ਮਿਲਣ ਕਰਕੇ ਉਹ ਪੰਥ ਦੇ ਦੀ ਧਰੋਹਰ ਹਨਗੇ, ਪੰਥ ਦੇ ਬੰਦੇ ਹਨਗੇ, ਤਾਂ ਉਹਨਾਂ ਨੂੰ ਨਾਲ ਲੈਣਾ ਚਾਹੀਦਾ ਸੀਗਾ।
ਹੂੰ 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 ਹੂੰ
ਦੂਸਰੇ ਜਿਹੜੇ ਆ ਮਾਨ ਵਰਗੇ ਫਿਰਦੇ ਨੇ, ਇਹਨਾਂ ਨੇ ਬਥੇਰਾ ਜਿਹੜਾ ਕੁਛ ਕਰਨਾ ਸੀ ਇਹਨਾਂ ਨੇ ਕਰ ਲਿਆ, ਜੋ ਕੁਛ ਇਹਨਾਂ ਨੂੰ ਪ੍ਰਚਾਰ ਕਰਨਾ ਸੀ ਜਾਂ ਜੋ ਇਹਨਾਂ ਨੇ ਆਪਦਾ ਘਰ ਭਰਨਾ ਸੀ ਸਾਰਾ ਕੁਛ ਕਰ ਲਿਆ।
ਹੂੰ
ਇਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਤੁਸੀਂ ਵੀ ਹੁਣ ਛੱਡੋ ਇਹ ਇਸ ਇਹਨਾਂ ਆਦਤਾਂ ਨੂੰ ਅਤੇ ਮੁੜ ਕੇ ਪੰਥ ਦੀ ਸ਼ਰਨ ਦੇ ਵਿੱਚ ਆਓ ਅਤੇ ਸਾਰੇ ਇਕੱਠੇ ਹੋ ਕੇ ਅਤੇ ਇੱਕ ਪੰਥਕ, ਜਿਸ ਤਰ੍ਹਾਂ ਪੰਥ ਨੂੰ ਮਨਜ਼ੂਰ ਅਕਾਲੀ ਦਲ ਹੈ ਉਹ ਅਕਾਲੀ ਦਲ ਬਣਾਈਏ, ਸ਼੍ਰੋਮਣੀ ਅਕਾਲੀ ਦਲ ਹੋਵੇ ਜਿਹਦੇ ਵਿੱਚ ਕਿਸੇ ਪਰਿਵਾਰ ਦਾ ਕੋਈ ਗਲਬਾ ਨਾ ਹੋਵੇ, ਜਿਹਦੇ ਵਿੱਚ ਪੰਥਕ ਸਰੋਕਾਰਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ਾਂ ਨੂੰ ਪ੍ਰਚਾਰਨ ਦੀ ਹਿੰਮਤ ਹੋਵੇ, ਹੌਸਲਾ ਹੋਵੇ।
ਹੂੰ ਹੂੰ ਹੂੰ
ਇਹੋ ਜਿਹਾ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ।
ਹੂੰ ਤਾਂ ਤੁਸੀਂ ਸਾਰੇ ਜੋ ਹੁਕਮਨਾਮੇ ਆਏ ਨੇ ਉਹਨਾਂ ਨੂੰ ਪੜ੍ਹਿਆ ਵੀ ਹੋਏਗਾ, ਕੀ ਲੱਗਦਾ ਰਾਜਨੀਤਿਕ ਤੌਰ ਤੇ ਕਿੱਡੇ ਕੁ ਫੈਸਲੇ ਨੇ ਤੇ ਪੰਥਕ ਤੌਰ ਤੇ ਕਿੱਡੇ ਕੁ ਸਜ਼ਾਵਾਂ ਉਹ ਹੈਗੀਆਂ ਨੇ?
ਅਤੇ ਪੜ੍ਹੇ। ਦੇਖੋ, ਇਹ ਬਹੁਤ ਵੱਡਾ ਫੈਸਲਾ ਹੈ, ਇੰਨੀ ਸਾਨੂੰ ਉਮੀਦ ਨਹੀਂ ਸੀ ਲੋਕਾਂ ਨੂੰ।
ਹੂੰ
ਸਾਰੇ ਲੋਕ ਜਿੰਨੇ ਵੀ ਜਿਨ੍ਹਾਂ ਦੇ ਨਾਲ ਵੀ ਗੱਲ ਕੀਤੀ ਹੈ, ਮੈਂ ਆਪਣੇ ਆਪ ਵੀ ਮੈਨੂੰ ਆਖਰੀ ਸਮੇਂ ਤੱਕ ਮਨ ਦੇ ਵਿੱਚ ਖਦਸ਼ਾ ਦਾ ਸੀਗਾ ਕਿ ਇਹ ਨਿਭਾ ਸਕਣਗੇ ਐਡਾ ਵੱਡਾ ਰੋਲ ਕਿ ਨਾ, ਲੇਕਿਨ ਸਿੰਘ ਸਾਹਿਬਾਨ ਨੇ ਬਹੁਤ ਅੱਛਾ ਰੋਲ ਕੀਤਾ ਔਰ ਬਹੁਤ ਵਧੀਆ ਉਹਨਾਂ ਨੇ ਫੈਸਲਾ ਕੀਤਾ।
ਹੂੰ ਹੂੰ
ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਇਹ ਹਰ ਇੱਕ ਫੈਸਲੇ ਦੇ ਵਿੱਚ ਕੁਛ ਨਾ ਕੁਛ ਤਾਂ ਰਹਿ ਹੀ ਜਾਂਦਾ ਹੁੰਦਾ, ਤਾਂ ਉਹ ਤਾਂ ਆਪਾਂ ਕਹਿ ਸਕਦੇ ਹਾਂ, ਜਿਸ ਤਰ੍ਹਾਂ ਮੈਂ ਦੋ ਤਿੰਨ ਗੱਲਾਂ ਕਹੀਆਂ, ਲੇਕਿਨ ਇਹਨਾਂ ਹਾਲਤਾਂ ਦੇ ਵਿੱਚ ਜਿਹੜਾ ਕੁਛ ਕੀਤਾ ਉਹਨਾਂ ਨੇ ਬਹੁਤ ਵਧੀਆ ਕੀਤਾ ਔਰ ਜਿਹੜਾ ਸਾਰਾ ਕੁਛ ਲੋਕਾਂ ਦੇ ਸਾਹਮਣੇ ਐਕਸਪੋਜ਼ ਕਰਤਾ ਹੈ, ਲੋਕਾਂ ਨੂੰ ਦੱਸਦਾ ਹੈ ਕਿ ਇਹਨਾਂ ਲੋਕਾਂ ਦੇ ਗੁਨਾਹ ਕੀ ਹਨਗੇ, ਇਹ ਬਹੁਤ ਵੱਡੀ ਗੱਲ ਹੋਈ ਹੈ।
ਹੂੰ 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 ਹੂੰ
ਇਸ ਦਾ ਖੁਲਾਸਾ ਹੋਰ ਵੀ ਹੋ ਸਕਦਾ ਸੀਗਾ, ਹੋਰ ਕਰਨਾ ਵੀ ਚਾਹੀਦਾ।
ਹੂੰ ਕੀ ਲੱਗਦਾ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ ਆਉਣ ਵਾਲੇ ਸਮੇਂ 'ਚ, ਜੇ ਦੂਰ ਅੰਦੇਸ਼ੀ ਦ੍ਰਿਸ਼ਟੀਕੋਣ ਦੇ ਨਾਲ ਤੁਸੀਂ ਦੇਖਦੇ ਹੋ?
ਦੇਖੋ, ਜੇ ਤਾਂ ਅਕਾਲੀ ਦਲ ਅਸਲ ਅਕਾਲੀ ਦਲ ਰਿਵਾਈਵ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕੀਤਾ ਜਾਂਦਾ, ਤਾਂ ਫਿਰ ਇਸ ਦਾ ਭਵਿੱਖ ਬਹੁਤ ਉਜਲਾ ਹੈ।
ਹੂੰ ਹੂੰ ਹੂੰ
ਇਹ ਕੁਰਬਾਨੀਆਂ ਦੇ ਉੱਤੇ ਖੜ੍ਹਾ ਹੈ, ਇਸ ਦੇ ਵਾਸਤੇ ਲੱਖਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਇਤਿਹਾਸ ਦੇ ਨਾਲ ਜੁੜਦਾ ਹੈ, ਸਾਡੇ ਜਿਹੜੀਆਂ ਕੌਮੀ ਸਰੋਕਾਰ ਹਨਗੇ, ਜਿਹੜਾ ਸਾਡਾ ਸਿੱਖੀ ਦਾ ਸੰਦੇਸ਼ ਹੈ ਦੁਨੀਆ ਵਾਸਤੇ, ਉਹਦੇ ਨਾਲ ਜੁੜਦਾ ਹੈ, ਤਾਂ ਇਹਦਾ ਬਹੁਤ ਵੱਡਾ ਭਵਿੱਖ ਹੈ।
ਹੂੰ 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 ਹੂੰ
ਔਰ ਉਹ ਜਿਹੜਾ ਕਿ ਇਸ ਵੇਲੇ ਤੁਸੀਂ ਇਮੈਜਿਨ ਵੀ ਨਹੀਂ ਕਰ ਸਕਦੇ, ਉਹ ਵੀ ਹੈ।
ਹੂੰ
ਦੇਖੋ, ਇਹ ਜਿਹੜੀ ਜੱਟ ਲੈਂਡ ਵਾਲਿਆਂ ਨੇ ਇੱਕ ਮੁਹਿੰਮ ਜਿਹੀ ਚਲਾਈ ਹੋਈ ਹੈ, ਅਤੇ ਇਸ ਦੇ ਇਹਦਾ ਭਵਿੱਖ ਦੇਖੋ ਕਿ ਕਿੱਥੋਂ ਤੱਕ ਜਾ ਕੇ ਅਕਾਲੀ ਦਲ ਦੇ ਨਾਲ ਕਿਸ ਤਰ੍ਹਾਂ ਇਹ ਸਾਰੀਆਂ ਫੋਰਸਸ ਜਿਹੜੀਆਂ ਹੈਗੀਆਂ ਯੂਪੀ, ਰਾਜਸਥਾਨ, ਹਰਿਆਣਾ ਦੀਆਂ, ਇਹਦੇ ਨਾਲ ਚੱਲਣ ਨੂੰ ਤਿਆਰ ਖੜ੍ਹੀਆਂ, ਤਾਂ ਕਿੱਥੋਂ ਤੱਕ ਇਹ ਗੱਲ ਜਾ ਸਕਦੀ ਹੈ।
ਹੂੰ ਹੂੰ ਹੂੰ
ਤੁਹਾਡੇ ਸ਼ਾਇਦ ਦਿੱਲੀ ਦਾ ਤਖਤ ਵੀ ਤੁਹਾਡੇ ਵਾਸਤੇ ਵਿਹਲਾ ਹੋਵੇ।
ਹੂੰ
ਲੇਕਿਨ ਇਹ ਜਿਹੜਾ ਹੈਗਾ, ਜੇ ਇਹ ਸਮਝਣ ਕਿ ਇਹ ਬਾਦਲ ਅਕਾਲੀ ਦਲ ਨੂੰ ਰਿਵਾਈਵ ਕੀਤਾ ਗਿਆ ਅਤੇ ਉਹਨਾਂ ਨੇ ਉਸ ਤਰ੍ਹਾਂ ਹੀ ਆਪਣੇ ਪਰਿਵਾਰਾਂ ਦੀ ਰੱਖਿਆ ਦੇ ਵਾਸਤੇ, ਪਰਿਵਾਰ ਪਾਲਣ ਵਾਸਤੇ, ਪਰਿਵਾਰਾਂ ਦੀ ਜਾਇਦਾਦ ਇਕੱਠੀ ਕਰਨ ਵਾਸਤੇ ਵਰਤਣਾ, ਤਾਂ ਫਿਰ ਇਹਦਾ ਕਾਹਦਾ ਭਵਿੱਖ ਹੈ?
ਹੂੰ ਹੂੰ
ਫਿਰ ਤਾਂ ਉਹੀ ਅਸ਼ਰ ਹੋਏਗਾ ਜਿਹੜਾ ਕਿ ਹੁਣ ਹੋਇਆ, ਅੱਜ ਅਸੀਂ ਦੇਖ ਰਹੇ ਹਾਂ।
ਹੂੰ ਜਿਸ ਤਰ੍ਹਾਂ ਕਮੇਟੀ ਇੱਕ ਬਣਾਈ ਗਈ ਹੈ, ਸੱਤ ਮੈਂਬਰੀ ਕਮੇਟੀ, ਜਿਸ ਨੇ ਚੋਣ ਕਰਨੀ ਹੈ, ਨਵੀਂ ਭਰਤੀ ਕਰਨੀ ਹੈ, ਕੀ ਲੱਗਦਾ ਉਹਨਾਂ ਨੂੰ ਚਿਹਰਾ ਮੋਹਰਾ ਕਿਹੋ ਜਿਹਾ ਅਕਾਲੀ ਦਲ ਦਾ ਰੱਖਣਾ ਚਾਹੀਦਾ? ਜੇਕਰ ਆਪਾਂ ਨਵੇਂ ਸਿਰਿਓਂ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ, ਨਵੀਂ ਚੋਣ ਕਰ ਰਹੇ ਹਾਂ, ਉਹਨਾਂ ਨੂੰ ਚਿਹਰਾ ਮੋਹਰਾ ਕਿਹੋ ਜਿਹਾ ਰੱਖਣਾ ਚਾਹੀਦਾ ਤੇ ਅਜਿਹੇ ਕਿਹੜੇ ਚੀਜ਼ਾਂ ਨੇ ਜਿਹੜਾ ਕੋਈ ਅਜਿਹੇ ਜਿਹੜੇ ਲੀਡਰ ਸੀ ਜੋ ਪਿਛਲੇ ਸਮੇਂ ਦੇ ਵਿੱਚ ਪਰਿਵਾਰਵਾਦ ਦਾ ਜਿਹੜਾ ਨਾਅਰਾ ਲੈ ਕੇ ਚੱਲਦੇ ਰਹੇ, ਬਹੁਤ ਸਾਰੇ ਬਹੁਤ ਸਾਰੇ ਲਗਭਗ ਉਹ ਸਾਰੀ ਲੀਡਰਸ਼ਿਪ ਹੀ ਹੈ ਜਿਨ੍ਹਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਕਾਬਿਲ ਹੈ ਨਹੀਂ ਅਗਵਾਈ ਕਰਨ ਦੇ, ਤਾਂ ਇਸ ਲੀਡਰ ਜਿਹੜੀ ਇਹ ਲੀਡਰ ਉਸ ਦੇ ਵਿੱਚ ਘੁਸਪੈਠ ਨਾ ਕਰ ਸਕੇ, ਅਜਿਹੇ ਕੀ ਕੁਝ ਅੱਗੇ ਪੈਰਾਮੀਟਰਸ ਰੱਖਣੇ ਚਾਹੀਦੇ ਨੇ?
ਦੇਖੋ, ਇਹਦੇ ਵਾਸਤੇ ਨਾ ਪਹਿਲੀ ਗੱਲ ਤਾਂ ਇਹ ਸੀ, ਇਹਨਾਂ ਨੇ ਜਦੋਂ ਇਹਨੂੰ ਅਕਾਲੀ ਦਲ ਨੂੰ ਖਤਮ ਕਰਨਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਇਸ ਦਾ ਸੰਵਿਧਾਨ ਪਾੜਿਆ ਇਹਨਾਂ ਨੇ, ਸੰਵਿਧਾਨ ਨੂੰ ਖਤਮ ਕੀਤਾ, ਤਾਂ ਸੰਵਿਧਾਨ ਨੂੰ ਰਿਵਾਈਵ ਕਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਕੋਈ ਪਾਰਟੀ, ਕੋਈ ਕਲੱਬ, ਕੋਈ ਵੀ ਘਰ ਅਸੂਲਾਂ ਤੋਂ ਬਿਨਾਂ ਨਹੀਂ ਚੱਲ ਸਕਦਾ, ਤਾਂ ਉਹਦੇ ਅਸੂਲ ਤੈਅ ਕਰਨੇ ਚਾਹੀਦੇ ਆ।
ਬਿਲਕੁਲ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਸੀ, ਸ਼ੁਰੂ ਤੋਂ ਚੱਲਿਆ ਆ ਰਿਹਾ ਸੀ, ਉੱਨੀ ਸੌ ਪੱਚੀ ਤੋਂ ਵੀਹ ਤੋਂ ਚੱਲਿਆ ਆ ਰਿਹਾ, ਉਸ ਨੂੰ ਦੁਬਾਰੇ ਸੁਰਜੀਤ ਕਰਨਾ ਚਾਹੀਦਾ ਔਰ ਉਸ ਦੇ ਅਨੁਸਾਰ ਸਾਰੀ ਭਰਤੀ ਅਤੇ ਉਸ ਦੇ ਅਨੁਸਾਰ ਅਹੁਦੇਦਾਰ ਬਣਨੇ ਚਾਹੀਦੇ ਆ, ਉਸ ਦੇ ਅਨੁਸਾਰ ਉਹਨਾਂ ਦਾ ਸਮਾਂ ਨਿਯਤ ਹੋਣਾ ਚਾਹੀਦਾ।
ਹੂੰ ਹੂੰ
ਅਕਾਲੀ ਦਲ ਦਾ ਪ੍ਰਧਾਨ ਦੋ ਸਾਲ ਵਾਸਤੇ ਹੁੰਦਾ ਸੀਗਾ।
ਹੂੰ
ਵੱਡੇ ਵੱਡੇ ਲੋਕ ਸਨ ਸਾਡੇ ਕੋਲੇ, ਹੁਕਮ ਸਿੰਘ ਕਦੇ ਬਣ ਜਾਂਦਾ ਸੀ, ਕਦੇ ਮਾਸਟਰ ਤਾਰਾ ਸਿੰਘ ਬਣਦਾ ਸੀ, ਕਦੇ ਇੱਕ ਊਧਮ ਸਿੰਘ ਨਾਗੋਕੇ ਵਗੈਰਾ ਵਗੈਰਾ। ਸਾਡੇ ਕੋਲੇ ਲੀਡਰਸ਼ਿਪ ਦੀ ਕੋਈ ਕਮੀ ਨਹੀਂ ਔਰ ਬਾਕੀ ਦੇ ਸਾਰੇ ਉਹਦੇ ਨਾਲ ਕੋਆਪਰੇਟ ਕਰਦੇ ਸਨ।
ਹੂੰ ਹੂੰ
ਇਸ ਤਰ੍ਹਾਂ ਦਾ ਸਾਨੂੰ ਅਕਾਲੀ ਦਲ ਚਾਹੀਦਾ।
ਹੂੰ
ਸਾਨੂੰ ਇਹ ਨਹੀਂ ਚਾਹੀਦਾ ਕਿ ਅੱਜ ਇਹਦੀ ਫਲਾਨੇ ਦੇ ਕੋਲੇ ਪੈਸੇ ਜ਼ਿਆਦਾ, ਫਲਾਨੇ ਦੇ ਫਲਾਨੇ ਦੀ ਆਵਾਜ਼ ਬੜੀ ਸੁਰੀਲੀ ਹੈ, ਗਾਉਂਦਾ ਬੜਾ ਵਧੀਆ, ਇਸ ਨੂੰ ਇੱਥੇ ਰੱਖੀ ਰੱਖੋ, ਢੱਡ ਸਾਰੰਗੀ ਵਾਲਾ, ਇਸ ਤਰ੍ਹਾਂ ਦਾ ਸਾਨੂੰ ਨਹੀਂ ਚਾਹੀਦਾ।
ਹੂੰ ਹੂੰ
ਸਾਨੂੰ ਚਾਹੀਦਾ ਜਿਹੜਾ ਕਿ ਅੱਜ ਦੇ ਮੌਜੂਦਾ ਸਰੋਕਾਰਾਂ ਦੇ ਅਨੁਸਾਰ। ਹੁਣ ਦੇਖੋ, ਕੈਨੇਡਾ ਦੇ ਵਿੱਚ ਜਾ ਕੇ ਲੋਕਾਂ ਨੂੰ ਸਿੱਖਾਂ ਨੂੰ ਮਾਰ ਰਹੀ ਹੈ ਇੱਕ ਕਿਸਮ ਦੀ ਪਾਰਟੀ, ਤਾਂ ਇਸ ਦੇ ਇਸ ਦੇ ਬਾਰੇ ਇਹਨਾਂ ਦਾ ਪ੍ਰਚਾਰ ਹੋਣਾ ਚਾਹੀਦਾ।
ਹੂੰ
ਤੁਸੀਂ ਅਜੀਬ ਗੱਲ ਮੈਂ ਹੋਰ ਕੱਲ੍ਹ ਸੋਚ ਰਿਹਾ ਸੀਗਾ ਕਿ ਜਦੋਂ ਦਾ ਇਹ ਅਕਾਲੀ ਦਲ ਦਾ ਰਫੜ ਇੱਥੇ ਅਕਾਲ ਤਖਤ 'ਤੇ ਪਹੁੰਚਿਆ, ਉਦੋਂ ਦੀ ਕੋਈ ਬੇਅਦਬੀ ਦੀ ਘਟਨਾ ਨਹੀਂ ਸੁਣੀ ਕਦੇ।
ਹੂੰ ਹੂੰ ਹੂੰ
ਤਾਂ ਇਸ ਦਾ ਕੀ ਕਾਰਨ ਹੈ? ਕੌਣ ਕਰਵਾਇਆ ਸੀ ਇਹ ਜਿਹੜਾ ਹੁਣ ਜਿਹੜਾ ਇੱਕਦਮ ਬੰਦ ਹੋ ਗਿਆ?
ਹੂੰ
ਕਿ ਸਾਰੇ ਪੰਜਾਬ ਦੇ ਵਿੱਚ ਮੈਂ ਰਿਫਲੈਕਟ ਕਰੀਏ ਤਾਂ ਆਪਾਂ ਪਿਛਲੇ ਸਮੇਂ 'ਚ ਤਾਂ ਇਹੋ ਜਿਹੀ ਘਟਨਾ ਨਹੀਂ ਹੋਈ।
ਹੂੰ
ਸੋ ਇਹ ਜਿਹੜਾ ਜਿ ਜਿਸ ਤਰ੍ਹਾਂ ਦਾ ਤੁਸੀਂ ਉਹ ਕਹਿੰਦੇ ਹੁੰਦੇ ਨਾ, ਜਿੰਨਾ ਕੁ ਗੁੜ ਪਾਓਗੇ ਉਨਾ ਕੁ ਮਿੱਠਾ ਹੋ ਜਾਏਗਾ।
ਹੂੰ
ਜਿਹੋ ਜਿਹਾ ਤੁਸੀਂ ਅਕਾਲੀ ਦਲ ਸਿੱਖ ਸਿਧਾਂਤਾਂ ਦੇ ਅਨੁਸਾਰ ਸਿਰਜੋਗੇ, ਉਹ ਤੁਹਾਡੀ ਸਕਸੈਸ ਹੋਏਗੀ ਤੇ ਲੀਡਰਸ਼ਿਪ ਤੁਹਾਡੇ ਕੋਲ ਬਹੁਤ ਹੈ।
ਹੂੰ ਹੂੰ ਪਰ ਕਹਿ ਤਾਂ ਦਿੱਤਾ ਜਾਂਦਾ ਕਹਿੰਦੇ ਕਿ ਲੀਡਰ ਹੈ ਨਹੀਂ ਕੋਈ ਅਕਾਲੀ ਦਲ ਕੋਲੇ, ਇਹ ਇਹ ਬੜੇ ਸ਼ਬਦ ਵਰਤੇ ਜਾਂਦੇ ਨੇ।
ਲੀਡਰ ਇਹ ਇਹ ਕਦੇ ਵੀ ਐਸਾ ਨਹੀਂ ਹੋਇਆ ਕਿ ਲੀਡਰ ਨਹੀਂ ਹੋਏ ਅਕਾਲੀ ਦਲ ਕੋਲੇ।
ਹੂੰ
ਜਿਸ ਵੇਲੇ ਵੱਡਾ ਘੱਲੂਘਾਰਾ ਹੋਇਆ, ਸਿੱਖ ਕੌਮ ਦਾ ਤਿੰਨ ਚੌਥਾਈ ਹਿੱਸਾ ਮਾਰਿਆ ਗਿਆ ਸੀ, ਉਸ ਵੇਲੇ ਵੀ ਅਸੀਂ ਲੀਡਰਸ਼ਿਪ ਲੀਡਰਲੈਸ ਨਹੀਂ ਸੀਗੇ।
ਹੂੰ
ਜਿਸ ਵੇਲੇ ਬੰਦ-ਬੰਦ ਕੱਟੇ ਜਾਂਦੇ ਸੀ, ਜਿਸ ਵੇਲੇ ਗਸ਼ਤੀ ਫਿਰਦੇ ਸੀਗੇ ਪੁਲਿਸ ਵਾਲੇ, ਸਿਪਾਹੀ ਗਸ਼ਤੀ ਟੋਲੇ ਫਿਰਦੇ ਸੀਗੇ ਤੁਹਾਡੇ ਸਿਰਾਂ ਦਾ ਮੁੱਲ ਪਾਉਂਦੇ, ਉਸ ਵੇਲੇ ਵੀ ਅਸੀਂ ਸਾਡੇ ਲੀਡਰ ਸੀਗੇ।
ਹੂੰ ਹੂੰ
ਦਰਬਾਰਾ ਸਿੰਘ ਜਿਸ ਵੇਲੇ ਲੀਡਰ ਸੀ ਸਾਡਾ, ਉਸ ਵੇਲੇ ਸਿਰਫ ਇੱਕ ਹਜ਼ਾਰ ਸਿੱਖ ਸੀ।
ਹੂੰ
ਇਹ ਜੰਗੀ ਸਿੱਖ ਸਿਰਫ ਇੱਕ ਹਜ਼ਾਰ ਰਹਿ ਗਏ ਸੀ। ਉਸ ਇੱਕ ਹਜ਼ਾਰ ਦੇ ਵਿੱਚੋਂ ਕਿੰਨੀ ਵੱਡੀ ਇਹ ਨਿਕਲੀ ਹੈ ਸਾਰੀ ਇੱਕ ਤਹਿਰੀਕ ਜਿਸ ਨੇ ਖਾਲਸਾ ਰਾਜ ਕਾਇਮ ਕੀਤਾ।
ਹੂੰ ਹੂੰ
ਜਿਸ ਵੇਲੇ ਇੱਕ ਕੋਈ ਵੀ ਨਹੀਂ ਸੀ, ਉਸ ਵੇਲੇ ਸੁੱਖਾ ਸਿੰਘ ਵਰਗੇ, ਦੇਖੋ ਛੋਟੇ ਘੱਲੂਘਾਰੇ ਦੇ ਵਿੱਚ ਤਾਂ ਕੋਈ ਵੀ ਲੀਡਰ ਨਹੀਂ ਸੀ, ਤੇ ਸੁੱਖਾ ਸਿੰਘ ਵਰਗੇ ਉੱਥੋਂ ਹੀ ਨਿਕਲੇ ਆਏ, ਮਹਿਤਾਬ ਸਿੰਘ ਵਰਗੇ ਜਿਹੜੇ ਇਹ ਅਸੀਂ ਲੀਡਰ ਲੀਡਰਲੈਸ ਕਦੀ ਨਹੀਂ ਹੋਏ।
ਹੂੰ ਹੂੰ ਹੂੰ
ਸਰਦਾਰ ਦਾ ਮਤਲਬ ਲੀਡਰ ਹੈ, ਸਰਦਾਰ ਜਿਹੜਾ ਲਫ਼ਜ਼ ਹੈ ਇਸ ਦਾ ਮਤਲਬ ਲੀਡਰ ਹੈ।
ਹੂੰ ਜੀ।
ਤਾਂ ਇਹ ਖਦਸ਼ਾ ਇਹਨਾਂ ਨੂੰ ਨਹੀਂ ਰੱਖਣਾ ਚਾਹੀਦਾ। ਲੀਡਰ ਜਿਹੜਾ ਵੀ ਅਕਾਲੀ ਦਲ ਦਾ ਮੈਂਬਰ ਬਣਦਾ, ਉਸ ਨੂੰ ਅਸਰਟ ਕਰਨਾ ਚਾਹੀਦਾ ਕਿ ਮੈਂ ਬਰਾਬਰ ਦਾ ਮੈਂਬਰ ਹਾਂ।
ਹੂੰ
ਜਿਸ ਤਰ੍ਹਾਂ ਮਿਸਲਾਂ ਦੇ ਵਿੱਚ ਹੁੰਦਾ ਸੀਗਾ, ਸਾਰੇ ਅੰਗਰੇਜ਼ ਮਿਸਲਾਂ ਦੇ ਬਾਰੇ ਜਦੋਂ ਲਿਖਦੇ ਨੇ ਤਾਂ ਉਹ ਲਿਖਦੇ ਨੇ ਕਿ ਇਹਨਾਂ ਦਾ ਸਾਰਿਆਂ ਤੋਂ ਵੱਡਾ ਜਿਹੜਾ ਐਡਵਾਂਟੇਜ ਆ ਉਹ ਇਹ ਹੈ ਕਿ ਡੈਮੋਕ੍ਰੈਟਿਕ ਹਨਗੇ ਤੇ ਸਾਰੇ ਆਪਣੇ ਆਪ ਨੂੰ ਬਰਾਬਰ ਸਮਝਦੇ ਆ, ਕੋਈ ਕਿਸੇ ਦਾ ਰੋਹਬ ਨਹੀਂ ਸਹਿੰਦਾ।
ਹੂੰ ਹੂੰ ਹੂੰ
ਜੇ ਇਸ ਤਰ੍ਹਾਂ ਦਾ ਅਕਾਲੀ ਦਲ ਸਿਰਜਣਗੇ ਔਰ ਉਹਦੇ ਸੰਵਿਧਾਨ ਦੇ ਅਨੁਸਾਰ ਦੋ ਸਾਲ ਦੀ ਟਰਮ ਹੈ ਲੀਡਰ ਦੀ, ਦੋ ਸਾਲ ਦੀ ਕਰੇ ਆਪਣੀ, ਫਿਰ ਅਗਾਂਹ ਜਾਵੇ, ਅੱਗੋਂ ਦੂਸਰਾ ਆ ਜਾਏਗਾ ਉਹਦੀ ਜਗ੍ਹਾ ਦੇ ਉੱਤੇ।
ਹੂੰ ਹੂੰ
ਕਦੇ ਲੀਡਰਸ਼ਿਪ ਦਾ ਖਿਲਾਫ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਪਿਛਲੀਆਂ ਪੰਜ ਸਦੀਆਂ ਤੋਂ ਮੈਂ ਕਦੇ ਦੇਖਿਆ ਨਹੀਂ।
ਹੂੰ
ਤੇ ਇਹ ਜਿਹੜੇ ਇੱਕ ਬਹਾਨੇ ਬਣਾਉਂਦੇ ਨੇ, ਜਦੋਂ ਤੋਂ ਕੋਈ ਜਿਹੜਾ ਕੋਈ ਲੀਡਰ ਉੱਭਰੇ ਉਸ ਨੂੰ ਤੁਸੀਂ ਖਤਮ ਕਰ ਦਿਓ ਤਾਂ ਫਿਰ ਤੁਸੀਂ ਕਹੋਗੇ ਹੈ ਨਹੀਂ।
ਹੂੰ
ਗੁਰਮੀਤ ਸਿੰਘ ਦੇ ਵਿੱਚ ਕੀ ਨੁਕਸ ਸੀਗਾ ਜਿਹਨੂੰ ਤੁਸੀਂ ਟਿਕਟ ਨਹੀਂ ਦਿੱਤੀ ਉੱਥੋਂ ਮੁਕਤਸਰ ਤੋਂ?
ਹੂੰ ਹੂੰ
ਉਸ ਤੋਂ ਬਾਅਦ ਸੁਖਜਿੰਦਰ ਸਿੰਘ ਦੇ ਵਿੱਚ ਕੀ ਨੁਕਸ ਸੀ ਜਿਹਨੂੰ ਤੁਸੀਂ ਪੰਦਰਾਂ ਕੁ ਵਾਰੀ ਅਕਾਲੀ ਦਲ ਚੋਂ ਕੱਢਿਆ?
ਹੂੰ
ਹੁਣ ਇਸ ਤਰ੍ਹਾਂ ਹੀ ਜਥੇਦਾਰ ਤਲਵੰਡੀ ਦੇ ਵਿੱਚ ਕੀ ਨੁਕਸ ਸੀਗਾ ਜਿਹਨੂੰ ਤੁਸੀਂ ਅਫੀਮ ਦਾ ਸੌਦਾਗਰ ਕਹਿ ਕੇ ਤੇ ਖਾਮਖਾ ਉਸ ਨੂੰ ਬਦਨਾਮ ਕੀਤਾ?
ਹੂੰ
ਇਹ ਸੰਤ ਲੌਂਗੋਵਾਲ ਕਿੱਥੋਂ ਆਇਆ ਸੀਗਾ? ਇਹ ਕਿਹੜਾ ਲੀਡਰ ਸੀ ਵਿਚਾਰਾ?
ਹੂੰ
ਲੌਂਗੋਵਾਲ ਪਿੰਡ ਦੇ ਵਿੱਚ ਪ੍ਰਚਾਰ ਕਰਦਾ ਹੁੰਦਾ ਸੀਗਾ ਤੇ ਇੱਕ ਸਮੇਂ ਨੇ ਉਸ ਨੂੰ ਵੱਡਾ ਲੀਡਰ ਬਣਾਤਾ।
ਹੂੰ ਹੂੰ
ਇਹ ਵੱਖਰੀ ਗੱਲ ਹੈ ਕਿ ਉਹ ਆਪਣਾ ਪੁਗਾ ਨਹੀਂ ਸਕਿਆ, ਸਮੇਂ ਦੇ ਹਾਣ ਦਾ ਬਣ ਨਹੀਂ ਸਕਿਆ। ਜੇ ਲੀਡਰ ਸਾਡੇ ਕੋਲੇ ਹਾਂ, ਸਾਨੂੰ ਹੰਨੇ ਹੰਨੇ ਮੀਰ ਚਾਹੀਦਾ।
ਹੂੰ
ਗੁਰੂ ਸਾਹਿਬ ਦਾ ਫਰਮਾਨ ਸੀਗਾ ਵੀ ਮੈਂ ਖਾਲਸਾ ਉਹ ਸਾਜਾਂਗਾ ਜਿਸ ਦੇ ਵਿੱਚ ਹੰਨੇ ਹੰਨੇ ਮੀਰ ਹੋਏਗਾ, ਹਰ ਘੋੜੇ ਦੀ ਕਾਠੀ ਦੇ ਉੱਤੇ ਬਾਦਸ਼ਾਹ ਹੋਏਗਾ।
ਹੂੰ ਹੂੰ
ਅਸੀਂ ਕਿਸੇ ਦੇ ਗੁਲਾਮ ਨਹੀਂ ਹਾਂ, ਅਸੀਂ ਅਕਾਲ ਪੁਰਖ ਦੇ ਗੁਲਾਮ ਹਾਂ।
ਹੂੰ
ਅਸੀਂ ਅਕਾਲ ਪੁਰਖ ਦਾ ਜਿਹੜਾ ਸੁਨੇਹਾ ਉਸ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਣਾ।
ਹੂੰ
ਤੇ ਅਸੀਂ ਇੱਕ ਉਹ ਆਪਣੇ ਹੁੰਦਾ ਸੀਗਾ ਅੰਗਰੇਜ਼ ਰਾਈਟਰ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆਇਆ ਔਰ ਉਸਨੇ ਤਿੰਨ ਵੋਲੀਅਮ ਦੇ ਵਿੱਚ ਆਪਣੀ ਕਿਤਾਬ ਲਿਖੀ ਹੈ। ਉਹ ਲਿਖਦਾ ਹੈ ਕਿ ਮੈਂ ਸ੍ਰੀਨਗਰ ਦੇ ਵਿੱਚ, ਸ੍ਰੀਨਗਰ ਗੜਵਾਲ ਵਾਲਾ, ਸ੍ਰੀਨਗਰ ਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਮਿਲਿਆ।
ਹੂੰ
ਉਹਨੂੰ ਮੈਂ ਪੁੱਛਿਆ ਵੀ ਤੂੰ ਕਿਹਦਾ ਨੌਕਰ ਹੈ?
ਹੂੰ
ਉਹ ਕਹਿੰਦਾ ਓਏ ਅਸੀਂ ਕਿਹਦੇ ਨੌਕਰ ਹੁੰਦੇ ਹਾਂ, ਅਸੀਂ ਅਕਾਲ ਪੁਰਖ ਦੇ ਨੌਕਰ ਹਾਂ, ਅਸੀਂ ਬੰਦੇ ਦੀ ਨੌਕਰੀ ਬਿਲਕੁਲ ਨਹੀਂ ਪ੍ਰਵਾਨ ਕਰਦੇ।
ਹੂੰ ਹੂੰ
ਅਸੀਂ ਸਿੱਧੇ ਇੱਕ ਖਾਲਸੇ ਦਾ ਮਤਲਬ ਕੀ ਹੈ? ਖਾਲਸਾ ਬਣਾਇਆ ਗੁਰੂ ਨੇ, ਖਾਲਸੇ ਦਾ ਮਤਲਬ ਹੈਗਾ ਕਿ ਸਿੱਧਾ ਅਕਾਲ ਪੁਰਖ ਦੇ ਅੰਡਰ ਇਹ ਹੋਏਗਾ, ਹੋਰ ਕਿਸੇ ਦੀ ਈਨ ਨਹੀਂ ਮੰਨੇਗਾ।
ਹੂੰ ਠੀਕ ਹੈ।
ਤਾਂ ਇਹਦਾ ਸਾਡਾ ਖਾਲਸਾ ਹੈ ਔਰ ਇਹੀ ਸਾਡੀ ਸਟਰੈਂਥ ਹੈ।
ਹੂੰ
ਇਸੇ ਦੇ ਉੱਤੇ ਅਸੀਂ ਦੁਨੀਆ ਦੇ ਉੱਤੇ ਰਨ ਆਪਣਾ ਜਿਹੜੀ ਛਾਪ ਛੱਡਣੀ ਹੈ।
ਹੂੰ ਤਾਂ ਕੀ ਲੱਗਦਾ ਜਿਹੜੀ ਕਮੇਟੀ ਬਣਾਈ ਗਈ ਹੈ, ਸੱਤ ਮੈਂਬਰੀ ਕਮੇਟੀ, ਹਾਲਾਂਕਿ ਉਹਨਾਂ ਦੇ ਵਿੱਚੋਂ ਹੀ ਜ਼ਿਆਦਾਤਰ ਲੀਡਰ ਹੈਗੇ ਨੇ ਜੋ ਪਿਛਲੀ ਲੀਡਰਸ਼ਿਪ 'ਚ ਸੀ, ਜੋ ਆਲੇ ਦੁਆਲੇ ਸੀ, ਉਹ ਲੀਡਰਸ਼ਿਪ ਦੇ ਆਲੇ ਦੁਆਲੇ ਸੀ, ਕੀ ਲੱਗਦਾ ਉਹ ਉਸ ਚੀਜ਼ ਨੂੰ ਉਸ ਤਰ੍ਹਾਂ ਸਹੀ ਕਰ ਪਾਉਣਗੇ ਜਾਂ ਉਹ ਉਸ ਚੀਜ਼ ਨੂੰ ਰੋਕ ਸਕਣਗੇ ਜੋ ਪਿਛਲੇ ਸਮੇਂ 'ਚ ਹੋਇਆ, ਜਾਂ ਉਹਨਾਂ ਨੂੰ ਕੋਈ ਸੇਧ ਲੈਣ ਦੀ ਲੋੜ ਹੈਗੀ ਹੈ?
ਦੇਖੋ ਦੇਖੋ ਗੱਲ ਇਹ ਹੈਗੀ ਗੱਲ ਇਹ ਹੈਗੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜੋ ਕੁਝ ਹੋਇਆ ਉਹਨਾਂ ਦੇ ਸਾਹਮਣੇ, ਉਸਨੇ ਸਾਰਾ ਕੁਝ ਮਿੱਟੀ ਦੇ ਵਿੱਚ ਮਿਲਾਤਾ ਨਾ।
ਬਹੁਤ ਸਾਰੇ ਸਿੱਖ ਬੁੱਧੀਜੀਵੀ ਹੈਗੇ ਆ। ਹੂੰ ਹੂੰ ਹੂੰ
ਜੇ ਤਾਂ ਉਹਨਾਂ ਦੀ ਭਾਵਨਾ ਇਹੀ ਆ ਵੀ ਅਸੀਂ ਮਿੱਟੀ 'ਚ ਮਿਲੇ ਰਹਿਣਾ, ਤਾਂ ਫਿਰ ਤਾਂ ਉਹ ਪਿਛਲੇ ਸਮਿਆਂ ਦਾ ਜਿਹੜਾ ਸਾਰਾ ਕੁਝ ਹੈ ਉਸ ਨੂੰ ਗਲਵਕੜੀ ਪਾ ਲੈਣਗੇ।
ਹੂੰ ਹੂੰ
ਜੇ ਉਹਨਾਂ ਨੂੰ ਇਹ ਲੱਗਦਾ ਕਿ ਇਸ ਨੂੰ ਛੱਡਣਾ ਜ਼ਰੂਰੀ ਹੈ, ਸਾਡਾ ਪਿਛਲਾ ਇਤਿਹਾਸ ਦੇਖੋ ਉੱਨੀ ਸੌ ਸੱਠ ਤੋਂ ਪਹਿਲਾਂ ਦਾ ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਲੀਡਰਸ਼ਿਪ ਦਾ ਇਤਿਹਾਸ ਦੇਖੋ ਤੇ ਕਿਸ ਤਰ੍ਹਾਂ ਨਾਲ ਸਾਡੇ ਸਾਡਾ ਰੋਹਬ ਦਾਬ ਸੀ ਤੇ ਕਿਸ ਤਰ੍ਹਾਂ ਨਾਲ ਸਾਨੂੰ ਦੁਨੀਆ ਸਲਾਮਾਂ ਕਰਦੀ ਸੀ ਤੇ ਕਿਸ ਤਰ੍ਹਾਂ ਨਾਲ ਸਾਨੂੰ ਹਰ ਜਗ੍ਹਾ ਦੇ ਉੱਤੇ ਅਸੀਂ welcome ਸੀਗੇ।
ਹੂੰ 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 ਹੂੰ
ਉਹ ਜੇ ਦੇਖਣਗੇ ਤਾਂ ਫਿਰ ਉਹ ਉਸ ਨੂੰ ਰਿਵਾਈਵ ਨਹੀਂ ਕਰਨਗੇ। ਉਹਨਾਂ ਨੂੰ ਇੰਨੀ ਕੁ ਸੁਰਤ ਹੋਣੀ ਚਾਹੀਦੀ ਹੈ।
ਹੂੰ
ਜੇ ਅਕਾਲ ਤਖਤ ਨੇ ਉਹਨਾਂ 'ਤੇ ਭਰੋਸਾ ਕੀਤਾ ਤਾਂ ਸ਼ਾਇਦ ਕੁਝ ਜਾਣ ਕੇ ਹੀ ਕੀਤਾ ਹੋਵੇਗਾ, ਸ਼ਾਇਦ ਉਹਨਾਂ ਨੂੰ ਸਮਝਦੇ ਨੇ ਕਿ ਇਹ ਇੰਨਾ ਕੁਝ ਸਮਝਣ ਦੇ ਕਾਬਿਲ ਹਨਗੇ।
ਹੂੰ
ਜੇ ਇਹ ਇਸ ਤਰ੍ਹਾਂ ਕਰਨਗੇ ਕਿ ਨਵੇਂ ਲੀਡਰ ਆਪਣੀ ਲੋੜ ਦੇ ਅਨੁਸਾਰ ਸੰਸਾਰ ਦੇ ਵਿੱਚ ਜਿਹੜੇ ਇਹਨਾਂ ਨੂੰ ਦੋ ਪੈਰਾਂ 'ਤੇ ਚੱਲ ਕੇ ਤੇ ਸੰਸਾਰ ਦੇ ਇਤਿਹਾਸ ਦੇ ਵਿੱਚ ਦਾਖਲ ਹੋਣ ਦੀ ਸ਼ਕਤੀ ਬਖਸ਼ਣਗੇ, ਤਾਂ ਇਹੋ ਜਿਹੇ ਲੀਡਰ ਜੇ ਇਹ ਚੁਣਨਗੇ ਤਾਂ ਇਹ ਚੁਣ ਸਕਦੇ ਨੇ।
ਹੂੰ ਜੇਕਰ ਬਿਲਕੁਲ, ਜੇਕਰ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਚੁਣੀ ਜਾਂਦੀ ਹੈ, ਨਵੇਂ ਅ- ਅ- ਅਹੁਦੇਦਾਰ ਚੁਣੇ ਜਾਂਦੇ ਨੇ, ਤੁਹਾਨੂੰ ਤੁਸੀਂ ਕਿਵੇਂ ਦੇਖਦੇ ਹੋ ਸਿਆਸੀ ਰੂਪ ਦੇ ਵਿੱਚ, ਕਿਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ ਕਿ ਕਦੋਂ ਕੁ ਤੱਕ ਲੱਗਦਾ ਕਿ ਪੰਜਾਬ ਦੇ ਵਿੱਚ ਸਰਕਾਰ ਅਕਾਲੀ ਦਲ ਦੀ ਦੁਬਾਰਾ ਰਿਵਾਈਵ ਹੋ ਸਕਦੀ ਹੈ ਜਾਂ ਬਣ ਸਕਦੀ ਹੈ?
ਸਾਡੇ ਕੋਲੇ ਹਰ ਕਿਸਮ ਦੇ ਲੋਕ ਹਨ। ਦੇਖੋ, ਮੈਂ ਤਾਂ ਮੈਂ ਤਾਂ ਬਹੁਤ ਜ਼ਿਆਦਾ ਆਸ਼ਾਵਾਦੀ ਹਾਂ। ਮੈਨੂੰ ਤਾਂ ਇਹ ਲੱਗਦਾ ਵੀ ਤੁਸੀਂ ਅੱਜ ਜੇ ਤੁਸੀਂ ਅੱਜ ਜਿਹੜੇ ਨੌਜਵਾਨ ਭਟਕੇ ਫਿਰਦੇ ਆ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਦਿਸਦਾ, ਜਿਨ੍ਹਾਂ ਨੂੰ ਕੋਈ ਸਿਆਸੀ ਪਛਾਣ ਨਹੀਂ ਜਿਨ੍ਹਾਂ ਦੀ, ਜਿਹੜੇ ਕਿ ਇੱਕ ਖਾਮਖਾ ਗੀਤ ਗਾ ਕੇ, ਦੱਸੋ ਇਹ ਵੀ ਕੋਈ ਕੰਮ ਹੈ ਕਿ ਉਹ ਤੁਸੀਂ ਇੱਕ ਅੱਧਾ ਬੰਦਾ ਹੋਇਆ ਜਿਹੜਾ ਕੋਈ ਆਪਣਾ ਕਲਚਰਲ ਐਕਟੀਵਿਟੀ ਦੇ ਵਿੱਚ ਕੰਮ ਪਾਰਟ ਲੈਣਾ ਚਾਹੀਦਾ, ਲੇਕਿਨ ਉਹ ਸਾਰੇ ਦੇ ਸਾਰੇ ਹੀ ਹਰ ਇੱਕ ਟੈਲੀਵਿਜ਼ਨ ਦੇ ਸਟੇਸ਼ਨ ਦੇ ਉੱਤੇ ਅੱਜ ਸਾਡੀ ਉਹ ਸਭਾ ਹੋਏਗੀ, ਉਹਦੇ ਵਿੱਚ ਅਸੀਂ ਚੁਣਾਂਗੇ ਕਿਹੜਾ ਸਾਰਿਆਂ ਤੋਂ ਵਧੀਆ ਗੀਤ ਗਾਉਂਦਾ, ਫਲਾਨਾ ਕਰਦਾ।
ਹੂੰ ਹੂੰ ਜੀ। ਹੂੰ
ਇਹ ਕੋਈ ਗੀਤਕਾਰਾਂ ਦਾ ਪੰਥ ਸਾਜਿਆ ਗੁਰੂ ਨੇ?
ਹੂੰ
ਗੁਰੂ ਨੇ ਸਾਜਿਆ ਖਾਲਸਾ ਪੰਥ, ਜਿਸ ਨੇ ਸੰਸਾਰ ਦੇ ਉੱਤੇ ਆਪਣੀ ਆਪਣਾ ਜਿਹੜਾ ਅਸਲ ਮਿਸ਼ਨ ਹੈ ਉਸ ਨੂੰ ਪ੍ਰਚਾਰਨਾ ਹੈ, ਔਰ ਉਹ ਮਿਸ਼ਨ ਹੈਗਾ ਸਰਬ ਕਲਿਆਣਕਾਰੀ, ਹਰ ਇੱਕ ਦਾ ਭਲਾ ਹੋਵੇ, ਸਭ ਦੇ ਸਰਬੱਤ ਦਾ ਭਲਾ ਕਰਨ ਵਾਸਤੇ ਖਾਲਸਾ ਪੈਦਾ ਹੋਇਆ।
ਹੂੰ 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 ਹੂੰ
ਰਚ ਦੀਨੋ ਖਾਲਸਾ ਜਗਤ ਕੋ ਦੇਨ ਸੰਤ। ਇਹ ਦੁਨੀਆ ਨੂੰ ਦੱਸਣਾ ਹੈ ਕਿ ਕਿਸ ਤਰ੍ਹਾਂ ਨਾਲ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਕੇ ਤੁਸੀਂ ਸੰਸਾਰ ਦੇ ਵਿੱਚ ਸੁਖੀ ਜੀਵਨ ਜਿਉ ਸਕਦੇ ਹੋ ਔਰ ਮਾਣ ਸਤਿਕਾਰ ਦੇ ਨਾਲ ਹਰ ਇੱਕ ਆਦਮੀ ਰਹਿ ਸਕਦਾ ਹੈ।
ਹੂੰ ਹੂੰ
ਇਹ ਦੱਸਣ ਵਾਸਤੇ ਖਾਲਸਾ ਪੰਥ ਸਾਜਿਆ।
ਹੂੰ
ਸਾਡੇ ਨੌਜਵਾਨਾਂ ਦੇ ਵਿੱਚ ਇੰਨੀ ਕੁ ਸੋਝੀ ਹੈਗੀ, ਇਹਨਾਂ ਨੂੰ ਕੋਈ ਮਿਲਦਾ ਨਹੀਂ ਸੀ ਕੋਈ ਆਊਟਲੈਟ ਜਿੱਥੇ ਜਾ ਕੇ ਆਪਣਾ ਐਕਸਪ੍ਰੈਸ਼ਨ ਦੇਣ, ਇਸ ਕਰਕੇ ਗੀਤ ਗਾਉਂਦੇ ਫਿਰਦੇ ਆ, ਕੋਈ ਨੱਚਦਾ ਫਿਰਦਾ, ਕੋਈ ਮੁੰਦਰਾਂ ਪਾਈਆਂ, ਕੋਈ ਕਿਸੇ ਨੇ ਜਿਵੇਂ ਛੱਤੇ ਜੇ ਵਾਲ ਕੀਤੇ।
ਹੂੰ ਹੂੰ
ਤਾਂ ਜੇ ਇਹ ਇਸ ਸਾਰੇ ਨੂੰ ਇਹਨਾਂ ਨੂੰ ਸਮਝ ਆ ਜਾਏਗੀ, ਜੇ ਅਕਾਲੀ ਦਲ ਉਸ ਭਾਵਨਾ ਦੇ ਨਾਲ ਬਣਿਆ ਜਿਸ ਭਾਵਨਾ ਦੇ ਨਾਲ ਸਿੰਘ ਸਾਹਿਬਾਨ ਦੇ ਮਨ ਮਨਾਂ ਦੇ ਵਿੱਚ ਸੀ ਕਿ ਇਸ ਤਰ੍ਹਾਂ ਦਾ ਅਕਾਲੀ ਦਲ ਹੋਏਗਾ, ਸ਼੍ਰੋਮਣੀ ਅਕਾਲੀ ਦਲ, ਤਾਂ ਫਿਰ ਲਾਜ਼ਮੀ ਅਸੀਂ ਸਾਰੇ ਸੰਸਾਰ ਦੇ ਉੱਤੇ ਆਪਣੀ ਛਾਪ ਛੱਡਾਂਗੇ ਔਰ ਸਾਡੀਆਂ ਪੈੜਾਂ ਨੂੰ ਜਿਹੜੀ ਆ ਸਾਡੀ ਪੀੜ੍ਹੀ ਹੈਗੀ ਅੱਜ ਦੀ, ਇਸ ਦੇ ਉੱਤੇ ਆਉਣ ਵਾਲੇ ਸਮੇਂ ਮਾਣ ਕਰਨਗੇ ਜੇ ਇਹ ਇਸ ਤਰ੍ਹਾਂ ਹੋਇਆ ਤਾਂ।
ਜੀ। ਹੂੰ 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 ਤਾਂ ਇੱਕ ਪਾਸੇ ਜਿਹੜੇ ਰਾਜਨੀਤਿਕ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਉਮੀਦ ਲਾਈ ਕਿ ਸ਼ਾਇਦ ਕੋਈ ਰਾਜਨੀਤਿਕ ਫੈਸਲਾ ਸੁਖਬੀਰ ਬਾਦਲ ਨੂੰ ਲੈ ਕੇ ਲਿਆ ਜਾਊਗਾ, ਉਹ ਜਾਂ ਜਿਸ ਤਰ੍ਹਾਂ ਉਹ ਬਲਟੋਹਾ ਸਾਹਿਬ ਦਾ ਜੋ ਫੈਸਲਾ ਸੀ ਉਸ ਨੂੰ ਦੇਖਿਆ ਜਾਂਦਾ ਸੀ ਕਿ ਉਹਨਾਂ ਨੂੰ ਦਸ ਸਾਲ ਲਈ ਬਾਹਰ ਕੱਢਤਾ ਵੀ ਸ਼ਾਇਦ ਇਹਨਾਂ ਨੂੰ ਵੀ ਕੱਢ ਦੇਣ, ਸ਼ਾਇਦ ਉਸ ਤਰ੍ਹਾਂ ਦਾ ਫੈਸਲਾ ਨਹੀਂ ਆਇਆ। ਪਰ ਦੂਜੇ ਪਾਸੇ ਰਾਜਨੀਤਿਕ ਫੈਸਲੇ ਵੱਡੇ ਬਹੁਤ ਨੇ। ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਉਹਨਾਂ ਤੋਂ ਫਖਰੇ ਕੌਮ ਦਾ ਵਾਪਸ ਲੈ ਲੈਣਾ, ਅਹੁਦਿਆਂ ਤੋਂ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਕਹਿਣੀ, ਨਵਾਂ ਅਕਾਲੀ ਦਲ ਸਿਰਜ ਦੇਣ ਦੀ ਗੱਲ ਕਹਿਣੀ, ਕਿਵੇਂ ਦੇਖਿਆ ਜਾਵੇ ਕਿ ਉਹ ਲੋਕਾਂ ਨੂੰ ਥੋੜ੍ਹਾ ਜਿਹਾ ਉਹ ਸਮਝਣਾ ਚਾਹੀਦਾ ਇਸ ਗੱਲ ਨੂੰ ਪੰਥਕ ਤੌਰ ਤੇ?
ਨਹੀਂ, ਦੇਖੋ, ਇੱਕ ਗੱਲ ਤਾਂ ਹੈ ਨਾ ਕਿ ਉਹਨਾਂ ਨੇ ਸਾਰਾ ਕੁਝ ਜਿਹੜਾ ਉਹਨਾਂ ਨੇ ਕੀਤਾ ਹੈ, ਇਸ ਲੀਡਰਸ਼ਿਪ ਨੇ ਉਸ ਨੂੰ ਰੱਦ ਕੀਤਾ।
ਬਿਲਕੁਲ।
ਔਰ ਫਿਰ ਦੂਸਰੀ ਗੱਲ ਇਹ ਕਹੀ ਹੈ ਕਿ ਇਹ ਲੀਡਰ ਕੌਮ ਦੀ ਅਗਵਾਈ ਕਰਨ ਦੇ ਕਾਬਿਲ ਨਹੀਂ।
ਬਿਲਕੁਲ।
ਹੁਣ ਉਹਨਾਂ ਨੇ ਤਾਂ ਸਾਫ਼ ਕਹਿਤਾ, ਜੇ ਤੁਸੀਂ ਇਸ ਨੂੰ ਮੰਨ ਸਕਦੇ ਹੋ, ਜੇ ਤੁਸੀਂ ਇਸ ਨੂੰ ਇਲਾਹੀ ਹੁਕਮ ਮੰਨ ਸਕਦੇ ਹੋ, ਜੇ ਇਸ ਨੂੰ ਤੁਸੀਂ ਗੁਰੂ ਦੀ ਮਨਸ਼ਾ ਮੰਨ ਸਕਦੇ ਹੋ।
ਹੂੰ ਹੂੰ
ਦੇਖੋ, ਇਹ ਗੁਰੂ ਦਾ ਹੀ ਚਮਤਕਾਰ ਹੈ ਨਾ ਕਿ ਤੁਸੀਂ ਇਹੋ ਜਿਹੇ ਲੋਕ ਜਿਹੜੇ ਕਹਿੰਦੇ ਸੀ ਵੀ ਇਹ ਤਾਂ ਸਾਡੇ ਨੌਕਰ ਚਾਕਰ ਹੈ, ਤੇ ਇਹਨਾਂ ਦੇ ਸਾਹਮਣੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬੁਲਾ ਕੇ ਹੁਕਮ ਕਰਦੇ ਸਨ, ਉਹੋ ਜਿਹੇ ਲੋਕਾਂ ਨੇ ਉਹਨਾਂ ਨੂੰ ਦਿਖਾਤਾ ਵੀ ਕੀ ਔਕਾਤ ਹੈ ਗੁਰੂ ਦੇ ਤਖਤ ਦੇ ਸਾਹਮਣੇ ਤੁਹਾਡੀ।
ਬਿਲਕੁਲ ਬਿਲਕੁਲ।
ਤਾਂ ਜੇ ਤਾਂ ਤੁਸੀਂ ਉਹਨਾਂ ਨੂੰ ਮੰਨਦੇ ਹੋ, ਜੇ ਤੁਸੀਂ ਉਹਨਾਂ ਦੀ ਜਿਹੜੀ ਜਿਹੜੀ ਭਾਵਨਾ ਹੈਗੀ ਉਸ ਨੂੰ ਪ੍ਰਵਾਨ ਕਰਦੇ ਹੋ, ਤਾਂ ਫਿਰ ਤੁਸੀਂ ਇਹਨਾਂ ਨੂੰ ਨਕਾਰੋਗੇ, ਫਿਰ ਤੁਸੀਂ ਇਹਨਾਂ ਨੂੰ ਬਾਰ-ਬਾਰ ਕਿਉਂ ਸਿਰ ਦੇ ਉੱਤੇ ਚੁੱਕ ਕੇ ਰੱਖੋਗੇ ਜਿਨ੍ਹਾਂ ਨੇ ਤੁਹਾਨੂੰ ਹੁਣ ਤਾਈਂ ਡੋਬਿਆ ਹੈ?
ਹੂੰ ਹੂੰ ਹੂੰ
ਇਹ ਇਹਨਾਂ ਨੂੰ ਫਿਰ ਮੁੜ ਕੇ ਲੀਡਰ ਕਿਉਂ ਬਣਾਓਗੇ?
ਤਾਂ ਮਤਲਬ ਅਸਲ ਅਸਲ ਜਿਹੜੀ ਸਜ਼ਾ ਹਜੇ ਪੰਥ ਨੇ ਦੇਣੀ ਜਾਂ ਇਹ ਕਹਿ ਲਿਆ ਜਾਵੇ ਵੀ ਵੋਟਾਂ ਦੇ ਰੂਪ ਦੇ ਵਿੱਚ।
ਹਾਂ, ਇਹ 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 ਤਾਂ ਉਹਨਾਂ ਨੇ ਤਾਂ ਸਿਰਫ ਦੱਸਿਆ ਹੈ ਕਿ ਆਹ ਕੁਝ ਹੋ ਸਕਦਾ ਹੈ।
ਹੂੰ
ਤੁਸੀਂ ਉਸ ਨੂੰ ਪੰਥ ਨੂੰ ਪੰਥ ਨੂੰ ਚਾਹੀਦਾ ਹੁਣ ਇਸ ਵੇਲੇ ਕਿ ਜਿਸ ਵੇਲੇ ਲੀਡਰਸ਼ਿਪ ਚੁਣਨੀ ਆ, ਉਹ ਡੈਮੋਕ੍ਰੈਟਿਕ ਤੌਰ ਦੇ ਉੱਤੇ ਸਾਰੀ ਲੀਡਰਸ਼ਿਪ ਉਭਾਰੇ ਔਰ ਉਹ ਬਾਰ-ਬਾਰ ਦੇਖ ਕੇ, ਪਰਖ ਕੇ, ਉਹਨਾਂ ਦੀ ਯੋਗਤਾ ਵੇਖ ਕੇ, ਉਹਨਾਂ ਦਾ ਅਪਰੋਚ ਵੇਖ ਕੇ, ਉਹਨਾਂ ਦੀ ਜੋ ਉਹਨਾਂ ਦੇ ਵਿੱਚ ਤਾਕਤ ਹੈ, ਉਹ ਕਿਸ ਤਰ੍ਹਾਂ ਨਾਲ ਐਕਸਪ੍ਰੈਸ ਕਰਦੇ ਆਪਣੇ ਆਪ ਨੂੰ, ਉਹਨੂੰ ਦੇਖ ਕੇ ਤੇ ਅਗਾਂਹ ਲੀਡਰ ਬਣਾਵੇ।
ਹੂੰ ਬਿਲਕੁਲ। ਹੂੰ
ਜਿਹੜੇ ਰੱਦ ਕਰਤੇ ਨੇ, ਜਿਨ੍ਹਾਂ ਨੂੰ ਕਹਿਤਾ ਕਿ ਤੁਸੀਂ ਯੋਗ ਨਹੀਂ ਲੀਡਰਸ਼ਿਪ ਦੇ, ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ, ਉਹਨਾਂ ਨੂੰ ਕਾਹਦੇ ਵਾਸਤੇ ਮੁੜ ਮੁੜ ਕੇ ਚੁਣਨਗੇ ਲੋਕ?
ਹੂੰ ਹੂੰ ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਕੀਮਤੀ ਸਮਾਂ ਸੀ।
Welcome, you welcome, thank you so much.
ਤਾਂ ਇਹ ਸਨ ਸਾਬਕਾ ਆਈਏਐਸ ਗੁਰਤੇਜ ਸਿੰਘ ਹੋਣੀ, ਜੋ ਕਿ ਸਿੱਖ ਮਾਮਲਿਆਂ ਦੇ ਉੱਤੇ ਬਹੁਤ ਸਾਰੀ ਹਿਸਟੋਰੀਅਨ ਵੀ, ਸਿੱਖ ਹਿਸਟੋਰੀਅਨ ਇਹਨਾਂ ਨੂੰ ਕਿਹਾ ਜਾਂਦਾ, ਤੇ ਬਹੁਤ ਸਾਰੇ ਡੂੰਘਾਈ ਦੇ ਨਾਲ, ਤਿੱਖਣ ਬੁੱਧੀ ਦੇ ਨਾਲ ਸੋਚਦੇ ਨੇ। ਉਹਨਾਂ ਦੇ ਵੱਲੋਂ ਆਪਣੀ ਗੱਲਬਾਤ ਜਿਹੜੀ ਉਹ ਰੱਖੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।